ਔਰਤ ਕੁਰਬਾਨੀ ਅਤੇ ਨਿਮਰਤਾ ਦੀ ਪ੍ਰਤੀਕ ਹੁੰਦੀ ਹੈ। ਇਸ ਲਈ ਹਰੇਕ ਪਤੀ ਨੂੰ ਚਾਹੀਦਾ ਕਿ ਉਹ ਆਪਣੀ ਜੀਵਨ ਸਾਥਣ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ, ਕਿਉਂਕਿ ਔਰਤਾਂ ਹਮੇਸ਼ਾ ਆਪਣੀਆਂ ਇੱਛਾਵਾਂ ਨੂੰ, ਆਪਣੀਆਂ ਰੀਝਾਂ ਨੂੰ, ਆਪਣੇ ਮਨ ਦੇ ਭਾਵਾਂ ਨੂੰ ਹਰ ਵੇਲੇ ਕੁਰਬਾਨ ਕਰਨ ਦੀ ਸ਼ਕਤੀ ਰੱਖਦੀਆਂ ਨੇ ਤੇ ਹਮੇਸ਼ਾ ਜ਼ਿੰਦਗੀ 'ਚ ਇੰਜ ਹੀ ਕਰਦੀ ਔਰਤ ਆਉਂਦੀ ਹੈ। ਜਦੋਂ ਔਰਤ ਧੀ ਦੇ ਰੂਪ 'ਚ ਹੁੰਦੀ ਹੈ ਤੇ ਆਪਣੇ ਮਾਂ-ਬਾਪ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੂੰ ਸਿੱਖ ਲੈਂਦੀ ਆ ਤੇ ਨਾਲ ਸਿੱਖ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਨੂੰ ਸਿੱਖਦਿਆਂ ਉੱਚੇ ਨੀਵੇਂ ਥਾਵਾਂ ਦੀ ਵੀ ਉਹ ਸੰਭਾਵਨਾ ਜਾਂ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੰਦੀ ਆ, ਜਿਹੜੀਆਂ ਉਹਦੇ ਆਉਣ ਵਾਲੇ ਸਮੇਂ 'ਚ ਹੁੰਦੀਆਂ ਨੇ। ਇਸੇ ਤਰ੍ਹਾਂ ਜਦੋਂ ਉਹ ਆਪਣੇ ਵੀਰ ਜਾਂ ਵੀਰਾਂ ਨਾਲ ਜ਼ਿੰਦਗੀ ਬਸਰ ਕਰਦੀ ਹੈ ਤੇ ਦੁੱਖ ਸੁੱਖ ਸਾਂਝਿਆਂ ਕਰਦਿਆਂ ਹਰ ਕੁਰਬਾਨੀ ਦੇਣ ਨੂੰ ਤਿਆਰ ਰਹਿੰਦੀ ਆ। ਕੁਰਬਾਨੀ ਤੋਂ ਭਾਵ ਕਿ ਉਹ ਹਮੇਸ਼ਾ ਕਹਿੰਦੀ ਹੈ ਕਿ ਮੇਰਾ ਵੀਰ ਜਿਹੜਾ ਵਾ, ਉਹ ਹਮੇਸ਼ਾ ਖੁਸ਼ ਰਵੇ, ਉਹਦੀ ਜ਼ਿੰਦਗੀ ਬਿਹਤਰ ਹੋਵੇ। ਬੇਸ਼ੱਕ ਕੱਪੜੇ ਲੈਣ ਦਾ ਸਮਾਂ ਹੋਵੇ, ਖਾਣ ਪੀਣ ਦਾ ਸਮਾਂ ਹੋਵੇ ਜਾਂ ਕੋਈ ਹੋਰ ਲੋੜਾਂ ਹੋਣ, ਤਾਂ ਹਮੇਸ਼ਾ ਕਹੇਗੀ ਆਪਣੀ ਮਾਂ ਨੂੰ ਕਿ ਮੰਮਾ, ਤੁਸੀਂ ਨਾ ਵੀਰ ਦੇ ਲਈ ਆਹ ਕੰਮ ਕਰ ਦਿਓ, ਵੀਰ ਨੂੰ ਆਹ ਚੀਜ਼ ਜ਼ਿਆਦਾ ਜ਼ਰੂਰੀ, ਮੈਂ ਫਿਰ ਲੈ ਲਾਂਗੀ। ਇਹ ਕਿੰਨੀ ਕੁਰਬਾਨੀ ਹੁੰਦੀ ਆ ਜਦੋਂ ਧੀ ਦੇ ਰੂਪ 'ਚ, ਭੈਣ ਦੇ ਰੂਪ 'ਚ ਹੁੰਦੀ ਆ। ਜਿਵੇਂ ਉਹ ਆਪਣੇ ਬਾਬਲ ਦੇ ਘਰ 'ਚ ਹੁੰਦੀ ਆ, ਉਦੋਂ ਵੀ ਆਪਣੀ ਮਾਂ ਦੇ ਨਾਲ ਹਮੇਸ਼ਾ ਆਪਣੇ ਬਾਬਲ ਦੀ ਆਮਦਨ ਦਾ ਖਿਆਲ ਰੱਖਦੇ ਹੋਏ ਕਿ ਉਹਨੂੰ ਕਿੰਨੀ ਕੁ ਕਮਾਈ ਆ, ਕਿੰਨੇ ਕੁ ਪੈਸੇ ਨੇ, ਉਹ ਕਿੰਨੀਆਂ ਮੇਰੀਆਂ ਰੀਝਾਂ ਪੂਰੀਆਂ ਕਰ ਸਕਦਾ। ਉਹ ਬੇਸ਼ੱਕ ਸਹੇਲੀਆਂ ਦੇ ਨਾਲ ਖੇਡਦੀ ਹੋਵੇ ਜਾਂ ਸਹੇਲੀਆਂ ਨਾਲ ਵਿਚਰਦੀ ਹੋਵੇ, ਸਹੇਲੀਆਂ ਅਮੀਰ ਵੀ ਹੋਣ, ਤਾਂ ਵੀ ਆਪਣੇ ਬਾਪ ਨਾਲ ਕਦੀ ਸ਼ਿਕਵਾ ਨਹੀਂ ਕਰਦੀ, ਕਦੀ ਗਿਲਾ ਨਹੀਂ ਕਰਦੀ ਕਿ ਮੈਨੂੰ ਆਹ ਚੀਜ਼ ਚਾਹੀਦੀ ਸੀ। ਤੋ ਹਮੇਸ਼ਾ ਆਪਣੇ ਬਾਬਲ ਨੂੰ ਆਪਣੇ ਮਾਂ ਪਿਓ ਦੀਆਂ ਇੱਛਾਵਾਂ ਦਾ ਬੜੇ ਮਾਣ ਨਾਲ, ਸਨਮਾਨ ਦੇ ਨਾਲ ਪਾਲਣਾ ਕਰਦੀ ਹੋਈ ਜ਼ਿੰਦਗੀ ਦੇ ਅਗਲੇ ਪੜਾਅ 'ਚ ਵੱਧ ਜਾਂਦੀ ਹੈ। ਜਦੋਂ ਔਰਤ ਪਤਨੀ ਦੇ ਰੂਪ 'ਚ ਆਉਂਦੀ ਆ, ਤਾਂ ਫਿਰ ਆਉਂਦਿਆਂ ਹੀ ਉਹ ਵੱਡੀਆਂ ਵੱਡੀਆਂ ਕੁਰਬਾਨੀਆਂ ਦੇਣ ਦੇ ਲਈ ਆਪਣੀ ਜ਼ਿੰਦਗੀ ਨੂੰ ਤਿਆਰ ਕਰ ਲੈਂਦੀ ਆ। ਜਿਵੇਂ ਉਹ ਜਿਸ ਉਮਰ ਵਿੱਚ ਚੰਗਾ ਖਾਣਾ ਹੁੰਦਾ, ਚੰਗਾ ਪਹਿਨਣਾ ਹੁੰਦਾ, ਘੁੰਮਣਾ ਫਿਰਨਾ ਹੁੰਦਾ, ਉਹ ਸੋਚਦੀ ਹੈ ਕਿ ਨਹੀਂ, ਹੁਣ ਮੇਰੀ ਜ਼ਿੰਮੇਵਾਰੀ ਆਪਣੇ ਪਤੀ ਲਈ, ਆਪਣੇ ਘਰ ਲਈ, ਆਪਣੇ ਪਰਿਵਾਰ ਦੇ ਲਈ ਬਹੁਤ ਵੱਡੀ ਆ, ਇਸ ਲਈ ਮੈਂ ਇਸ ਜ਼ਿੰਮੇਵਾਰੀ ਨੂੰ ਪਹਿਲ ਦੇਵਾਂ। ਉਹ ਫਿਰ ਸਾਰੀਆਂ ਰੀਝਾਂ, ਸਾਰੀਆਂ ਇੱਛਾਵਾਂ ਦੀ ਕੁਰਬਾਨੀ ਕਰ ਦਿੰਦੀ ਆ ਤੇ ਹਮੇਸ਼ਾ ਨਿਮਰਤਾ ਦੇ ਨਾਲ ਹੀ ਪੇਸ਼ ਆਉਂਦੀ ਹੈ ਕਿ ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਇਸ ਘਰ ਨੂੰ ਤਰੱਕੀ ਦੇ ਰਾਹ 'ਤੇ ਖੜਨਾ ਹੈ। ਮੈਂ ਸਮਝਦਾ ਕਿ ਔਰਤ ਕੁਰਬਾਨੀ ਤੇ ਸ਼ਕਤੀ ਦੀ ਪ੍ਰਤੀਕ ਆ। ਸਾਨੂੰ ਸਾਰਿਆਂ ਨੂੰ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ, ਖਾਸ ਕਰਕੇ ਪਤੀ ਨੂੰ ਤੇ ਬਹੁਤ ਹੀ ਫਰਜ਼ ਬਣਦਾ, ਕਿਉਂਕਿ ਉਹ ਪਤੀ ਦੇ ਲਈ ਹਰ ਥਾਂ 'ਤੇ ਖਲੋਂਦੀ ਆ, ਉਹਦੇ ਦੁੱਖ ਨੂੰ, ਸੁੱਖ ਨੂੰ ਵੰਡਾਉਂਦੀ ਆ ਤੇ ਆਪਣੇ ਪਤੀ ਦੀ ਆਮਦਨ ਦਾ ਖਿਆਲ ਰੱਖਦੇ ਹੋਇਆਂ, ਬੇਸ਼ੱਕ ਪੈਸੇ ਥੋੜ੍ਹੇ ਹੋਣ ਜਾਂ ਬਹੁਤੇ ਹੋਣ, ਉਹਦੇ ਲਈ ਉਹ ਅਹਿਮੀਅਤ ਨਹੀਂ ਰੱਖਦਾ। ਔਰਤ ਲਈ ਇਹ ਹੁੰਦਾ ਕਿ ਮੇਰਾ ਪਤੀ ਮੇਰਾ ਸਤਿਕਾਰ ਕਰੇ, ਮੇਰੀ ਭਾਵਨਾ ਦਾ ਮਾਣ ਕਰੇ, ਤੇ ਬਹੁਤ ਸਾਰੇ ਪਤੀ ਇੰਜ ਵੀ ਕਰਦੇ ਨੇ। ਮੈਂ ਵੀ ਸਮਝਦਾ ਕਿ ਮਹਿਲਾ ਦਿਵਸ ਦੇ ਉੱਪਰ ਹਰੇਕ ਪਤੀ ਨੂੰ ਵੀ ਚਾਹੀਦਾ ਉਹ ਆਪਣੀ ਜੀਵਨ ਸਾਥਣ ਅਤੇ ਅੱਗੋਂ ਪਿੱਛੋਂ ਵੀ ਹਰ ਜ਼ਿੰਦਗੀ ਦੇ ਹਰ ਮੋੜ ਦੇ ਉੱਪਰ ਵੀ ਚਾਹੀਦਾ ਕਿ ਉਹਦੀ ਇੱਜ਼ਤ ਕਰੇ, ਮਾਣ ਕਰੇ, ਸਨਮਾਨ ਕਰੇ।
ਕਿਉਂਕਿ ਜਦੋਂ ਅਸੀਂ ਆਪ ਧੀਆਂ ਵਾਲੇ ਹੁੰਦੇ ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਧੀਆਂ ਦੇ ਦੁੱਖ ਕੀ ਹੁੰਦੇ ਨੇ। ਮੈਂ ਸਮਝਦਾ ਕਿ ਇਹ ਜਿਹੜੀਆਂ ਧੀਆਂ ਨੇ, ਇਹਨਾਂ ਵੀ ਇੱਕ ਵਧੀਆ ਜ਼ਿੰਦਗੀ ਹੰਢਾਈ ਹੁੰਦੀ ਹੈ ਆਪਣੇ ਮਾਂ-ਬਾਪ ਦੇ ਘਰ, ਭਰਾਵਾਂ ਨਾਲ, ਤੇ ਇਸ ਕਰਕੇ ਉਹਨਾਂ ਦਾ ਹੱਕ ਵੀ ਬਣਦਾ ਕਿ ਉਹਨਾਂ ਦੀ ਜ਼ਿੰਦਗੀ ਵੀ ਬਿਹਤਰ ਹੋਵੇ, ਸਤਿਕਾਰ ਵੀ ਹੋਵੇ, ਮਾਣ ਵੀ ਹੋਵੇ, ਸਨਮਾਨ ਵੀ ਹੋਵੇ। ਆਓ ਆਪਾਂ ਰਲ ਕੇ ਔਰਤ ਦਾ ਸਤਿਕਾਰ ਕਰੀਏ। ਔਰਤ ਤੋਂ ਬਿਨਾਂ ਘਰ ਪਰਿਵਾਰ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ ਕਿ ਘਰ ਪਰਿਵਾਰ ਵੀ ਹੋ ਸਕਦਾ। ਇਸ ਲਈ ਔਰਤ ਦਾ ਕਦੀ ਵੀ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਔਰਤ ਦੇ ਕਦੀ ਮੂੰਹ ਨਹੀਂ ਖਿੜਾਉਣਾ ਚਾਹੀਦਾ, ਔਰਤ ਲਈ ਭੱਦੇ ਕਮੈਂਟ ਨਹੀਂ ਦੇਣੇ ਚਾਹੀਦੇ। ਔਰਤ ਨੂੰ ਹਮੇਸ਼ਾ ਇੱਕ ਸ਼ਕਤੀ ਦੇ ਰੂਪ ਵਿੱਚ ਹੀ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਜਿਨ੍ਹਾਂ ਦੇ ਜੀਵਨ ਸਾਥਣਾਂ ਨਹੀਂ ਨਾ ਹੈਗੀਆਂ ਜਾਂ ਛੱਡ ਗਈਆਂ ਨੇ, ਧਰਤੀ ਤੋਂ ਚਲ ਗਈਆਂ ਨੇ, ਤਾਂ ਉਹ ਜਾਣਦੇ ਨੇ ਕਿ ਇਹਨਾਂ ਦਾ ਦੁੱਖ ਕੀ ਹੁੰਦਾ ਆ। ਆਓ ਰਲ ਕੇ ਅਰਦਾਸ ਕਰੀਏ, ਹਰੇਕ ਪਰਿਵਾਰ ਦੇ ਵਿੱਚ ਔਰਤਾਂ ਦੀ ਲੰਬੀ ਲੰਬੀ ਉਮਰ ਹੋਵੇ। ਮੈਂ ਵੀ ਕਰਦਾ, ਤੁਸੀਂ ਵੀ ਕਰਿਓ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।